ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਵਿਜੇਇੰਦਰ ਸਿੰਗਲਾ ਜਿੱਤ ਕੇ ਆਏ ਨੇ, ਰਾਹੁਲ ਗਾਂਧੀ ਦੇ ਕਰੀਬੀ ਮੰਨੇ ਜਾਂਦੇ ਨੇ ਤੇ ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਗਰੂਰ ਦੇ ਇਲਾਕੇ 'ਚ ਕਾਫੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਹੁੰਦੀ ਸੀ। ਕੀ ਇਹੋ ਜਿਹਾ ਕੀਤਾ ਕਾਂਗਰਸ ਨੇ ਕਿ ਇਲਾਕਾ ਕਾਂਗਰਸ ਵੱਲ ਹੋ ਗਿਆ?
ਨਹੀਂ, ਕਿਉਂਕਿ ਮੈਂ ਇਹ ਗੱਲ ਦੇ ਵਿੱਚ ਇੱਕ ਗੱਲ ਜ਼ਰੂਰ ਸਮਝਦਾ ਕਿ ਜਿਸ ਤਰ੍ਹਾਂ ਸੰਗਰੂਰ ਦਾ ਰਿਜ਼ਲਟ ਆਇਆ ਹੈ, 32,000 ਵੋਟਾਂ ਨਾਲ ਕਾਂਗਰਸ ਪਾਰਟੀ ਦੀ ਲੋਕਾਂ ਨੇ ਪਿਆਰ ਨਾਲ ਐਡੀ ਵੱਡੀ ਜਿੱਤ ਦਿੱਤੀ ਹੈ। ਪਹਿਲਾਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ 2009 ਤੋਂ ਲੈ ਕੇ 14 ਤੱਕ 5 ਸਾਲ ਲਗਾਤਾਰ ਉੱਥੇ ਵਿਕਾਸ ਦਾ ਕੰਮ ਮੈਂ ਆਪਣੇ ਇਲਾਕੇ ਵਿੱਚ ਕੀਤਾ, ਚਾਹੇ ਉਹ ਇੱਕ ਪੀਜੀਆਈ ਦਾ ਬੜਾ ਹਸਪੀਟਲ ਲੈ ਕੇ ਆਉਣ ਦੀ ਗੱਲ ਸੀ ਜਾਂ ਨੌਜਵਾਨ ਬੱਚਿਆਂ ਵਾਸਤੇ ਸਿੰਥੈਟਿਕ ਟਰੈਕ ਵਰਗੇ ਬੜੇ ਸਟੇਡੀਅਮ ਬਣਾਉਣ ਦੀ ਗੱਲ ਸੀ ਜਾਂ ਨਵੀਆਂ ਰੇਲ ਗੱਡੀਆਂ ਚਲਾਉਣ ਦੀ ਗੱਲ ਸੀ ਜਾਂ ਹਾਈਵੇਜ਼ ਤੇ ਫਲਾਈਓਵਰ ਬਣਾਉਣ ਦੀ ਗੱਲ ਸੀ। 2014 ਦੀ ਚੋਣਾਂ ਹੀ ਪੂਰੇ ਦੇਸ਼ ਦੇ ਵਿੱਚ ਮਾਹੌਲ ਕਾਂਗਰਸ ਪਾਰਟੀ ਦੇ ਖਿਲਾਫ ਸੀ। ਲੋਕਾਂ ਨੇ ਉਸ ਹਨੇਰੀ ਦੇ ਵਿੱਚ ਕਾਂਗਰਸ ਨੂੰ ਹਰਾਇਆ। ਪਿਛਲੇ 2.75 ਸਾਲ ਦੇ ਸਮੇਂ 'ਚ ਆਮ ਆਦਮੀ ਪਾਰਟੀ ਦੇ ਉੱਥੋਂ ਜਿੱਤੇ ਹੋਏ ਐਮਪੀ ਸਾਹਿਬ ਦੀ ਜੋ ਕਾਰਗੁਜ਼ਾਰੀ ਰਹੀ, ਉਸ ਨੂੰ ਦੇਖ ਕੇ ਬਦਲ ਆਇਆ। 2.75 ਸਾਲਾਂ 'ਚ ਇੱਕ ਵੀ ਵਿਕਾਸ ਦਾ ਕੰਮ ਆਮ ਆਦਮੀ ਪਾਰਟੀ ਦੇ ਐਮਪੀ ਸਾਹਿਬ ਨੇ ਉਸ ਲੋਕ ਸਭਾ ਦੇ 9 ਦੇ 9 ਹਲਕਿਆਂ 'ਚ ਕਿਸੇ 'ਚ ਕੀਤਾ ਨਹੀਂ।
ਅਕਾਲੀ ਤਾਂ ਕਹਿੰਦੇ ਅਸੀਂ ਬਹੁਤ ਵਿਕਾਸ ਕਰਾਇਆ, ਅਕਾਲੀ ਦਲ ਨੂੰ ਵੀ ਕਿਉਂ ਸਮਰਥਨ ਦਿੱਤਾ ਲੋਕਾਂ ਨੇ?
ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਵਿਕਾਸ ਤਾਂ ਮੈਂ ਵੀ ਬਹੁਤ ਕਰਾਇਆ ਸੀ, 2014 'ਚ ਮੈਨੂੰ ਸਮਰਥਨ ਨਹੀਂ ਦਿੱਤਾ। ਗੱਲ ਕਹਿਣ ਦੀ ਮਕਸਦ ਇਹ ਹੈ ਕਿ ਇਕੱਲੇ ਵਿਕਾਸ ਦੀ ਗੱਲ ਨਹੀਂ ਹੁੰਦੀ, ਕਈ ਵਾਰ ਲੋਕ ਐਂਟੀ ਇਨਕੰਬੈਂਸੀ ਵੀ ਹੁੰਦੀ ਆ। ਅਕਾਲੀ ਦਲ ਨੇ ਵਿਕਾਸ ਕੀਤਾ ਹੋ ਸਕਦਾ, ਪਰ ਅਕਾਲੀ ਦਲ ਦੇ ਬਾਕੀ ਮੁੱਦੇ ਦੇਖ ਲਓ, ਕਿਸ ਤਰੀਕੇ ਨਾਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬੇਅਦਬੀ ਹੋਈ, ਕਿਸ ਤਰੀਕੇ ਨਾਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਗੁਰਦਾਸਪੁਰ ਤੇ ਪਠਾਨਕੋਟ ਵਰਗੇ ਟੈਰਰ ਅਟੈਕਸ ਹੋਏ, ਕਿਸ ਤਰੀਕੇ ਨਾਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਾਤਾ ਚੰਦ ਕੌਰ, ਢੱਡਰੀਆਂ ਵਾਲੇ ਬਾਬਾ ਜੀ, ਗਗਨੇਜਾ ਜੀ, ਕਿੰਨੇ ਵਰਗੇ ਲੋਕਾਂ ਦੇ ਕਤਲ ਹੋਏ। ਤਾਂ ਮੇਰਾ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਇਹ ਸਾਰਾ ਚੀਜ਼ਾਂ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਪੰਜਾਬ ਨੇ ਪਹਿਲਾਂ ਹੀ ਕਾਲੇ ਦਿਨ ਬੜੇ ਦੇਖੇ ਔਰ ਪੰਜਾਬ ਨਹੀਂ ਚਾਹੁੰਦਾ, ਪੰਜਾਬ ਦੇ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੁਬਾਰਾ ਖਰਾਬ ਹੋਵੇ।
ਤੁਹਾਨੂੰ ਲੱਗਦਾ ਨਹੀਂਗਾ ਕਿ ਕਾਂਗਰਸ ਨੇ ਜ਼ਿਆਦਾ ਵੱਡੇ ਵਾਅਦੇ ਕਰਤੇ, ਇੱਕ ਘਰ 'ਚ ਇੱਕ ਨੌਕਰੀ, ਸਮਾਰਟਫੋਨ, ਕਰਜ਼ਾ ਮੁਕਤੀ, ਤੁਹਾਨੂੰ ਲੱਗਦਾ ਪ੍ਰੈਕਟੀਕਲ ਹੈਗੇ ਨੇ? ਜਦੋਂ ਇੱਕ ਪੰਜਾਬ ਦੀ ਇਕਨੋਮੀ ਕਾਫੀ ਕ੍ਰਾਈਸਿਸ 'ਚ ਮੰਨੀ ਜਾਂਦੀ ਹੈਗੀ,
ਬਿਲਕੁਲ। ਤੇ ਪੰਜਾਬ ਦੀ ਇਕਨੋਮੀ ਕ੍ਰਾਈਸਿਸ ਕਿਹਨੇ ਕੀਤੀ ਹੈ? ਇਹ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਹੈ ਪੰਜਾਬ ਦੀ ਇਕਨੋਮੀ ਨੂੰ ਚਲਾਉਣਾ। ਜੇ ਅੱਜ ਅਸੀਂ ਹਰ ਕਾਰੋਬਾਰ ਦਾ ਵਪਾਰ ਆਪ ਕਰਨ ਲੱਗ ਜਾਂਗੇ ਸਰਕਾਰ ਦੇ ਮੰਤਰੀ, ਤਾਂ ਪੰਜਾਬ ਦੀ ਇਕਨੋਮੀ ਦਾ ਕੀ ਹੋਊਗਾ?
ਤੁਹਾਨੂੰ ਲੱਗਦਾ ਹੋ ਜਾਣਗੇ ਵਾਅਦੇ ਪੂਰੇ? ਇਹ ਸਾਰਾ ਕੁਝ ਜੋ ਬਲੂਪ੍ਰਿੰਟ ਬਣਾਇਆ ਸੀਗਾ ਮੈਨੀਫੈਸਟੋ ਦਾ ਹੋਏਗਾ?
200% ਹੋਣਗੇ ਔਰ ਸ਼ੁਰੂਆਤ ਸਿੰਥੈਟਿਕ ਡਰੱਗਸ ਨੂੰ ਖਤਮ ਕਰਨ ਤੋਂ ਹੋਊਗੀ ਪੰਜਾਬ 'ਚ। ਔਰ ਮੈਂ ਤੁਹਾਨੂੰ ਬੜੇ ਕੌਨਫੀਡੈਂਸ ਨਾਲ ਇਹ ਗੱਲ ਕਹਿਣਾ ਚਾਹੁੰਦਾ, ਆਮਦਨ ਦੀ ਕੋਈ ਕਮੀ ਨਹੀਂ ਹੁੰਦੀ ਕਿਸੇ ਵੀ ਸਰਕਾਰ ਨੂੰ, ਸੋਚ ਇਹ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਸੂਬਾ ਅੱਗੇ ਜਾਊਗਾ, ਸੋਚ ਇਹ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਸੂਬੇ ਦੀ ਤਰੱਕੀ ਹੋ ਸਕਦੀ ਹੈ, ਸੋਚ ਇਹ ਹੋਣੀ ਚਾਹੀਦੀ ਹੈ ਕਿ ਕਿਸ ਵਪਾਰ ਚੋਂ ਸੂਬੇ ਨੂੰ ਪੈਸਾ ਆਊਗਾ। ਜੇ ਸੂਬੇ ਨੂੰ ਪੈਸਾ ਆਉਣ ਵਾਲੇ ਕਾਰੋਬਾਰਾਂ ਦਾ ਵਪਾਰ ਵੀ ਸਰਕਾਰ ਦੇ ਲੋਕ ਕਰਨ ਲੱਗ ਜਾਣਗੇ ਤਾਂ ਕਿਸੇ ਵੀ ਸੂਬੇ ਨੂੰ ਆਮਦਨੀ ਆ ਸਕਦੀ।
ਰਾਹੁਲ ਗਾਂਧੀ ਦੇ ਕੋਟੇ ਚੋਂ ਮੰਤਰੀ ਬਣਨ ਜਾ ਰਹੇ ਹੋ ਤੁਸੀਂ?
ਨਹੀਂ, ਮੈਂ ਤਾਂ ਪਾਰਟੀ ਦਾ ਇੱਕ ਸਿਪਾਹੀ ਹਾਂ ਔਰ ਹਮੇਸ਼ਾ ਪਾਰਟੀ ਦੇ ਸੰਗਠਨ ਵਿੱਚ ਕੰਮ ਕੀਤਾ ਔਰ ਜੋ ਪਾਰਟੀ ਦੀ ਜ਼ਿੰਮੇਵਾਰੀ ਕਦੇ ਮਿਲੀ ਹੈ, ਜੋ ਪਾਰਟੀ ਨੇ ਕਦੇ ਹੁਕਮ ਲਾਇਆ, ਉਹਨੂੰ ਇਮਾਨਦਾਰੀ ਨਾਲ, ਸੱਚਾਈ ਨਾਲ, ਮਿਹਨਤ ਨਾਲ ਤੇ ਸਾਦਗੀ ਨਾਲ ਕੀਤਾ।
ਰਾਹੁਲ ਗਾਂਧੀ ਮੰਤਰੀ ਬਣਾਉਣਗੇ, ਬਣਨ ਜਾ ਰਹੇ ਹੋ ਫਿਰ?
ਮੈਂ ਕੀ ਕਹਿ ਰਿਹਾ, ਮੈਂ ਪਾਰਟੀ ਦੇ ਹਰ ਹੁਕਮ ਦਾ ਪਾਬੰਦ ਹਾਂ। ਬਹੁਤ ਕੁਝ ਪਾਰਟੀ ਨੇ ਮੈਨੂੰ ਦਿੱਤਾ।
ਮੰਤਰੀ ਬਣਨ ਦਾ ਹੁਕਮ ਦੇਤਾ ਜੀ, ਮੈਂ ਉਹੀ ਪੁੱਛ ਰਿਹਾ ਨਾ।
ਜਿੱਥੇ ਤੱਕ ਸੰਗਠਨ ਦੀ ਗੱਲ ਹੈ, ਜਿੱਥੇ ਜਿੱਥੇ ਜ਼ਿੰਮੇਵਾਰੀ ਮਿਲੀ, ਚਾਹੇ ਬਤੌਰ ਯੂਥ ਕਾਂਗਰਸ ਪ੍ਰਧਾਨ ਹੋਣ ਦੇ ਨਾਤੇ ਹੋਵੇ, ਚਾਹੇ ਬਤੌਰ ਪ੍ਰਵਕਤਾ ਆਲ ਇੰਡੀਆ ਕਾਂਗਰਸ ਕਮੇਟੀ ਵਾਲੇ ਗੱਲ ਹੋਵੇ, ਤੇ ਚਾਹੇ ਐਮਪੀ ਹੋਵੇ, ਤੇ ਚਾਹੇ ਕੈਪਟਨ ਸਾਹਿਬ ਨੇ ਪਹਿਲਾਂ ਚੇਅਰਮੈਨ ਪੀਡਾ ਦਾ ਲਗਾਇਆ ਸੀ, ਤੇ ਜੋ ਜ਼ਿੰਮੇਵਾਰੀ ਅੱਜ ਤੱਕ ਮੈਨੂੰ ਕਿਸੇ ਜਗ੍ਹਾ ਤੋਂ ਪਾਰਟੀ ਨੇ ਦਿੱਤੀ ਹੈ, ਉਹਨੂੰ ਹਮੇਸ਼ਾ ਬਾਖੂਬੀ, ਇਮਾਨਦਾਰੀ ਤੇ ਸੱਚਾਈ ਨਾਲ ਨਿਭਾਉਣ ਦਾ
ਜਿੱਤ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਜਿੱਤ ਆ ਜਿਹੜੀ, ਇਹ ਕਾਂਗਰਸ ਦੀ ਦਿੱਲੀ ਲੀਡਰਸ਼ਿਪ, ਖਾਸ ਤੌਰ ਦੇ ਉੱਤੇ ਸੋਨੀਆ ਗਾਂਧੀ, ਰਾਹੁਲ ਗਾਂਧੀ ਦੀ ਅਗਵਾਈ 'ਚ ਜੋ ਪੰਜਾਬ 'ਚ ਹਵਾ ਚੱਲੀ ਉਹਦੀ ਜਿੱਤ ਆ, ਜਾਂ ਕੈਪਟਨ ਅਮਰਿੰਦਰ ਸਿੰਘ ਦੇ ਕਲਟ ਨੇ ਇੱਕ ਕੰਮ ਕੀਤਾ ਗਿਆ ਇੱਥੇ?
ਦੇਖੋ, ਗੱਲ ਹੈ ਕਿ ਇਹ ਜਿੱਥੇ ਤੱਕ ਲੀਡਰਸ਼ਿਪ ਦੀ ਗੱਲ ਹੈ, ਉਹਨਾਂ ਦੀ ਤਾਂ ਸਹਿਯੋਗ ਹੈ ਹੀ ਗਿਆ, ਲੇਕਿਨ ਇਹ ਪੰਜਾਬ ਦੇ ਲੋਕਾਂ ਦਾ ਅਕਾਲੀ ਦਲ ਬੀਜੇਪੀ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਇੱਕ ਵੱਡਾ ਫਤਵਾ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕ ਕਿੰਨੇ ਜਕੜੇ ਹੋਏ ਸੀ, ਲੋਕ ਕਿੰਨੇ ਦੁਖੀ ਸੀ ਅੰਦਰ ਤੋਂ। ਔਰ ਜਿਹੜਾ ਤੁਸੀਂ ਆਪਾਂ ਕਈ ਵਾਰ ਕਹਿੰਦੇ ਆ ਕਿ ਬਹੁਤ ਸਾਰੀ ਪੋਲਿੰਗ ਹੋਈ, ਬਹੁਤ ਸਾਰੀ ਪੋਲਿੰਗ ਹੋਈ, ਪਰਸੈਂਟੇਜ ਆਫ ਪੋਲਿੰਗ ਬਹੁਤ ਵਧਿਆ, ਉਹ ਜਿਹੜਾ ਪਰਸੈਂਟੇਜ ਆਫ ਪੋਲਿੰਗ ਵੱਧਦਾ ਹੈ, ਉਹ ਇਸੇ ਕਰਕੇ ਵੱਧ ਰਿਹਾ ਪਰਸੈਂਟੇਜ ਆਫ ਪੋਲਿੰਗ, ਕਿਉਂਕਿ ਲੋਕ ਸਾਇਲੈਂਟਲੀ ਆ ਕੇ ਅਕਾਲੀ ਦਲ ਦੇ ਖਿਲਾਫ ਫਤਵਾ ਦੇਣਾ ਚਾਹੁੰਦੇ ਸੀ ਔਰ ਇਸੇ ਕਰਕੇ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਮਿਲਿਆ। ਔਰ ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਜਿੰਨੇ ਵੱਡੇ ਫਤਵੇ ਦੇ ਨਾਲ ਕਾਂਗਰਸ ਨੂੰ ਲੈ ਕੇ ਆਏ, ਓਨੇ ਵੱਡੇ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਸੁਨਹਿਰਾ ਕਾਂਗਰਸ ਪਾਰਟੀ।
ਲੋਕ ਕਹਿ ਰਹੇ ਨੇ ਕਿ ਇਹ ਕਾਂਗਰਸ ਦੀ ਜਿੱਤ ਤਾਂ ਹੈ ਹੀ ਹੈ, ਕਾਂਗਰਸ ਨਾਲੋਂ ਵੱਡੀ ਜਿੱਤ ਕੈਪਟਨ ਅਮਰਿੰਦਰ ਸਿੰਘ ਦੀ ਹੈ। ਪੰਜਾਬ 'ਚ ਅਗਰ ਕਾਂਗਰਸ ਖੜੀ ਹੋਈ ਹੈ ਤਾਂ ਦੁਬਾਰਾ ਕੈਪਟਨ ਅਮਰਿੰਦਰ ਸਿੰਘ ਨੇ ਖੜੀ ਕੀਤੀ।
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਚੀਫ ਮਿਨਿਸਟਰ ਕੈਂਡੀਡੇਟ ਸੀ, ਉਹ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ, ਸਾਡੇ ਕੈਂਪੇਨ ਦੇ ਹੈੱਡ ਸੀ। ਉਹਨਾਂ ਨੇ ਸਾਰੇ ਪੰਜਾਬ ਵਿੱਚ ਕੈਂਪੇਨ ਕੀਤਾ ਹੈ, ਵੱਖ-ਵੱਖ ਪ੍ਰੋਗਰਾਮ ਪੰਜਾਬ ਦੇ ਵਿੱਚ ਚੱਲੇ, ਚਾਹੇ ਉਹ ਪ੍ਰਸ਼ਾਂਤ ਕਿਸ਼ੋਰ ਜੀ ਦੀ ਸਟ੍ਰੈਟਜੀ ਦੇ ਨਾਲ ਚੱਲੇ, ਪਰ ਕੈਪਟਨ ਸਾਹਿਬ ਉਸ ਕੈਂਪੇਨ ਦਾ ਫੇਸ ਸੀ। ਕੱਲੇ-ਕੱਲੇ ਘਰ 'ਚ ਚਾਹੇ ਨੌਕਰੀ ਦੇਣ ਵਾਲਾ ਪ੍ਰੋਗਰਾਮ ਆਇਆ ਤੇ ਚਾਹੇ ਕਰਜ਼ਾ ਮੁਕਤੀ ਦਾ ਪ੍ਰੋਗਰਾਮ ਆਇਆ, ਚਾਹੇ ਕਿਸਾਨ ਨੂੰ, ਗਰੀਬ ਨੂੰ ਤਾਕਤਵਰ ਕਰਨ ਦੀ ਗੱਲ ਆਈ, ਚਾਹੇ ਨੌਜਵਾਨਾਂ ਨੂੰ ਚੰਗੇ ਭਵਿੱਖ ਦੀ ਗੱਲ ਆਈ, ਚਾਹੇ ਮੋਬਾਈਲ ਦੀ ਫੋਨ ਦੀ ਗੱਲ ਆਈ, ਇੱਕੋ ਹੀ ਗੱਲ ਇਹ ਹੈ ਕਿ ਕਿਸ ਤਰੀਕੇ ਨਾਲ ਅਸੀਂ ਯੰਗਸਟਰ ਨੂੰ ਐਜੂਕੇਟ ਕਰਕੇ ਉਹਨੂੰ ਸਹੀ ਰਾਹ ਪਾ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਨੌਜਵਾਨ ਪੀੜ੍ਹੀ ਨੂੰ ਅੱਜ ਕੌਣ ਸਭ ਤੋਂ ਜ਼ਿਆਦਾ ਲੋਕ ਨੌਜਵਾਨ ਸੀ ਜਿਹੜੇ ਆਮ ਆਦਮੀ ਪਾਰਟੀ ਨਾਲ ਲੱਗੇ ਸੀ? ਮੇਰੇ ਚੋਣ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਸਾਰੇ ਲੋਕ ਨੌਜਵਾਨ ਭਰਾ ਸੀ ਜਿਹੜੇ ਆਮ ਆਦਮੀ ਪਾਰਟੀ ਨਾਲ ਲੱਗੇ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਨੂੰ ਸੌਹਾਂ ਖਵਾ ਕੇ ਮੇਰੇ ਖਿਲਾਫ ਵੋਟ ਪਵਾਈ ਸੀ। ਅੱਜ ਉਹੀ ਨੌਜਵਾਨ ਕਹਿੰਦੇ ਸੀ ਕਿ ਜੀ ਮਸ਼ੀਨਾਂ ਬਦਲੀਆਂ ਜਾ ਰਹੀਆਂ ਸੀ, ਟੈਂਟ ਲਾ ਕੇ ਬੈਠੇ ਹਾਂ। ਇਹ ਸਭ ਹੁੱਲੜਬਾਜੀ ਹੈ। ਜਿਹੜੇ ਬੰਦੇ ਨੇ ਵੋਟਾਂ ਪਾਣੀਆਂ ਸੀ, ਉਹਨਾਂ ਨੇ ਸਮਝਦਾਰੀ ਨਾਲ ਵੋਟ ਪਾਈ ਹੈ। ਕਈ ਲੋਕ ਬੱਚੇ 18 ਸਾਲ ਤੋਂ ਘੱਟ ਸੀ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਸੀ ਕਿ ਉਹ ਕੀ ਕਰ ਰਹੇ ਹੈ। ਇੱਕ ਇਹ ਕਹਿ ਦੇਣਾ ਕਿ ਬਦਲਾਵ ਲੈ ਕੇ ਆਓ, ਦਿੱਲੀ ਵਿੱਚ ਬਦਲਾਵ ਲੈ ਕੇ ਆਏ। ਅੱਜ ਕੇਜਰੀਵਾਲ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਵਿੱਚ ਕੀ ਕੀਤਾ? ਸਿਰਫ 500 ਕਰੋੜ ਦੇ ਐਡਵਰਟੀਜ਼ਮੈਂਟ ਤੋਂ ਇਲਾਵਾ ਜਿਹੜਾ ਸਰਕਾਰ ਦਾ ਪੈਸਾ ਵਧਾਇਆ, ਉਹ 'ਚ ਬੜੇ ਬੜੇ ਇਸ਼ਤਿਹਾਰ ਦਿੱਤੇ। ਹਰ ਰੋਜ਼ ਤੁਸੀਂ ਦੇਖੋ, ਮਿਊਨਿਸਪਲ ਕਮੇਟੀ ਦੀ ਚੋਣ ਆ ਰਹੀ ਹੈ, 7 ਪੇਜਾਂ ਦਾ ਇਸ਼ਤਿਹਾਰ ਆ ਰਿਹਾ। ਇੰਡੀਅਨ ਐਕਸਪ੍ਰੈਸ ਦੇ ਵਿੱਚ ਜਾਂ ਬੜੇ ਬੜੇ ਅਖਬਾਰਾਂ ਦੇ ਵਿੱਚ 7-7 ਪੇਜਾਂ ਦੇ ਇਸ਼ਤਿਹਾਰ।
ਚਲੋ ਹੁਣ ਤਾਂ ਹਾਰ ਗਈ ਆਮ ਆਦਮੀ ਪਾਰਟੀ, ਤਾਂ ਹਰਾਤੀ ਤੁਸੀਂ ਪੰਜਾਬ 'ਚ।
ਮੈਂ ਤੁਹਾਨੂੰ ਕੀ ਦੱਸ ਰਿਹਾ, ਮੈਂ ਇਹ ਕਹਿ ਰਿਹਾ ਕਿ ਲੋਕਾਂ ਨੇ ਇੱਕ ਝੂਠੇ ਨੌਟੰਕੀ ਕਰਨ ਦੇ ਆਵਾਦੇ ਹੈ। ਅੱਜ ਤੁਸੀਂ ਹੁਣ ਦਿੱਲੀ 'ਚ ਮਿਊਨਿਸਪਲ ਕਮੇਟੀਆਂ ਚੋਣਾਂ ਹੋਣਗੀਆਂ, ਕਿੰਨੇ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਉੱਥੇ ਜਿੱਤ ਕੇ ਆਊਗੀ, ਤੁਹਾਡੇ ਸਾਹਮਣੇ ਆਊਗਾ।
ਅੱਛਾ, ਇੱਕ ਗੱਲ ਕਹੀ ਜਾ ਰਹੀ ਹੈਗੀ ਕਿ ਫਸਟ ਟਾਈਮ ਇਹ ਹੋ ਰਿਹਾ, ਪੰਜਾਬ ਕਾਂਗਰਸ ਪਾਵਰ ਸੈਂਟਰ ਇੱਕੋ ਹੀ ਹੁੰਦਾ ਸੀ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਪਾਵਰ ਸੈਂਟਰ ਸੀ, ਪਰ ਇਸ ਵਾਰ ਨਵਜੋਤ ਸਿੱਧੂ ਜਿੱਤ ਕੇ ਆ ਗਏ, ਮਨਪ੍ਰੀਤ ਬਾਦਲ, ਰਾਜਾ ਵੜਿੰਗ, ਰਾਹੁਲ ਦੀ ਟੀਮ ਦੇ ਕਾਫੀ, ਕੁਲਜੀਤ ਨਾਗਰਾ, ਵਿਜੇਂਦਰ ਸਿੰਗਲਾ, ਨਵਤੇਜ ਚੀਮਾ, ਕਾਫੀ ਬੰਦੇ ਰਾਹੁਲ ਦੇ ਵੀ ਜਿੱਤ ਕੇ ਆਏ ਨੇ। ਕਹਿੰਦੇ ਪਾਵਰ ਸੈਂਟਰ ਐਤਕੀ ਇੱਕ ਨਹੀਂ ਰਹੂ ਕਾਂਗਰਸ ਦਾ।
ਨਹੀਂ, ਕੋਈ ਪਾਵਰ ਸੈਂਟਰ ਵਾਲੀ ਗੱਲ ਨਹੀਂ ਹੈ ਯਾਰ। ਸਾਰੇ ਬੰਦੇ ਕੈਪਟਨ ਅਮਰਿੰਦਰ ਸਿੰਘ ਦੀ ਲੀਡਰਸ਼ਿਪ ਦੇ ਥੱਲੇ ਇਕੱਠੇ ਹੈ ਔਰ ਸਾਰੀ ਕਾਂਗਰਸ ਪਾਰਟੀ ਇਕੱਠੇ ਹੋ ਕੇ ਪੰਜਾਬ, ਸਭ ਤੋਂ ਵੱਡੀ ਅੱਜ ਜ਼ਿੰਮੇਵਾਰੀ ਹਰ ਐਮਐਲਏ ਸਾਹਿਬਾਨ ਦੇ ਉੱਪਰ ਪੰਜਾਬ ਨੂੰ ਲੀਹਾਂ ਤੇ ਪਾਉਣ ਦੀ ਹੈ, ਪੰਜਾਬ ਨੂੰ ਇਸ ਆਰਥਿਕ ਸੰਕਟ ਤੋਂ ਕੱਢਣ ਦੀ ਹੈ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕਿਸ ਤਰੀਕੇ ਨਾਲ ਪੰਜਾਬ ਦਾ ਮਾਹੌਲ ਬਦਲਣਾ। ਇੱਕ ਟੀਮ ਬਣ ਕੇ ਸਾਰੇ ਲੋਕ ਕੰਮ ਕਰਨਗੇ। ਕਿਸੇ ਦੇ ਮਨ 'ਚ ਕੋਈ ਐਸੀ, ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖ ਲਓ, ਕੋਈ ਬੰਦਾ ਇਹ ਨਹੀਂ ਕਹਿੰਦਾ ਕਿ ਮੈਂ ਡਿਪਟੀ ਸੀਐਮ ਦੇ ਮਗਰ ਫਿਰਦਾ ਜਾਂ ਮੈਂ ਸੀਐਮ ਦੇ ਬੰਦਾ ਮਗਰ ਫਿਰਦਾ ਜਾਂ ਮੈਂ ਮੰਤਰੀ ਬਣਨ ਦੇ ਮਗਰ ਫਿਰਦਾ। ਸਾਰੇ ਬੰਦੇ ਕਹਿੰਦੇ ਆ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਨੂੰ ਇਸ ਦੰਗਲ 'ਚੋਂ ਕੱਢਣਾ ਹੈ, ਪੰਜਾਬ ਨੂੰ ਇਸ ਸੰਕਟ 'ਚੋਂ ਕੱਢਣਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕੇ 10 ਸਾਲ ਦੇ ਕਾਲੇ ਰਾਜ ਤੋਂ।
ਸੋ ਇਹ ਸਨ ਵਿਜੇਇੰਦਰ ਸਿੰਗਲਾ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਕਾਂਗਰਸ ਪੰਜਾਬ ਨੂੰ ਕ੍ਰਾਈਸਿਸ ਚੋਂ ਕੱਢੇਗੀ ਔਰ ਪੰਜਾਬ ਦੇ ਲਈ ਲਗਾਤਾਰ ਕਾਂਗਰਸ ਕੰਮ ਕਰੇਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.